ਪੱਕੀ ਹੋ ਜੂ, ਤੇਰੇ ਘਰੇ ਪੈਸੇ ਆਉਂਦੇ ਮਾੜੇ ਨੇ।
ਬਾਬਾ ਜੀ, ਮੈਂ ਫਾਰਮ ਭਰੇ ਹੋਏ ਆ। ਡਾਕਟਰ ਨੇ ਜੀ, ਮੈਂ ਸਿਰਫ ਇੱਕ ਸਟਾਫ ਨਰਸ ਆ, ਮੈਂ ਡਾਕਟਰ ਦਾ ਲਿਖਿਆ ਕਰ ਸਕਦੀ ਆ, ਨਾ ਕਿ ਮੈਂ ਖੁਦ ਡਾਕਟਰ ਬਣ ਸਕਦੀ ਆ। ਇਹਨਾਂ ਦਾ ਤੇ ਮੇਰੇ ਕੰਮ ਦਾ ਵੀ ਬਹੁਤ ਫਰਕ ਹੈ ਜੀ। ਇਹ ਤਾਂ ਖੁਦ ਡਾਕਟਰ ਨੇ, ਇਹ ਹੱਡੀਆਂ ਦੇ ਡਾਕਟਰ ਆ, ਮੈਂ
ਲੈ ਫਿਰ ਤੈਨੂੰ ਤਾਂ ਸੀਨੀਅਰ ਡਾਕਟਰ ਬਣਾਈ ਖੜੇ ਨੇ।
ਐਤਵਾਰ ਨੂੰ ਬਾਹਰ ਨੂੰ ਤੇਰੇ ਨਾਲ ਕੰਮ ਕਰਾ ਸਕਦੀ ਹੈ।
ਜਦੋਂ ਮੈਂ ਫ੍ਰੀ ਹੋਊਂਗੀ ਮੈਂ ਕਰਾਉਂਗੀ ਜੀ।
ਪਹਿਲਾਂ ਹੋਰ ਕਿਤੇ ਇਹਨਾਂ ਦਾ ਨਿਕਾਹ ਹੋਊਗਾ, ਫੇਰ ਹੀ ਸਾਡਾ ਨਿਕਾਹ ਦੁਬਾਰਾ ਹੋਊਗਾ।
ਪਹਿਲਾਂ ਹੋਇਆ ਹੋਇਆ ਤਲਾਕ ਤੁਹਾਡਾ? ਕੋਰਟ 'ਚ ਹੋਇਆ ਹੋਇਆ?
ਨਹੀਂ, ਕੋਰਟ 'ਚ ਨਹੀਂ, ਜਿਹੜਾ ਸਰਾਹ ਦੇ ਮੁਤਾਬਕ ਹੋਇਆ ਹੋਇਆ।
ਮੇਰੀ ਗੱਲ ਇੱਕ ਬਾਬਾ ਜੀ ਸੁਣੋ, ਜੇ ਇਹ ਕਹਿੰਦੇ ਨੇ ਵੀ ਇਹਦਾ ਤਲਾਕ ਹੋ ਗਿਆ, 2017 ਦੇ ਵਿੱਚ ਇਹਨੇ ਮੈਨੂੰ ਤਲਾਕ ਦਿੱਤਾ, 2021 ਦੇ ਵਿੱਚ ਇਹਨੇ ਮੇਰੇ ਤੇ ਵਸੇਬੇ ਦਾ ਕੇਸ ਲਾਇਆ ਨਿਹਾਲ ਸਿੰਘ ਵਾਲੇ। ਜੇ ਮੈਂ ਇਹਦੀ ਘਰ ਵਾਲੀ ਨਹੀਂ ਸੀ ਤਾਂ ਫਿਰ ਇਹਨੇ ਮੇਰੇ ਤੇ ਕੇਸ ਕਿਉਂ ਲਾਇਆ? ਕਿਵੇਂ ਲੱਗ ਗਿਆ ਉਹ ਕੇਸ? ਕਿਵੇਂ ਲੱਗ ਗਿਆ ਕੋਰਟ ਦੇ ਵਿੱਚ? ਮੈਨੂੰ ਇਸ ਗੱਲ ਦਾ ਜਵਾਬ ਦਿੱਤਾ ਜਾਵੇ। ਜਦੋਂ ਮੈਂ ਇਹਦੀ ਵਾਈਫ ਨਹੀਂ ਸੀ, ਇਹਨੇ ਮੈਨੂੰ ਤਲਾਕ ਦਿੱਤਾ, ਮੇਰਾ ਤੇ ਇਹਦਾ ਰਿਸ਼ਤਾ ਖਤਮ ਹੋ ਗਿਆ, ਫਿਰ ਇਹਨੇ ਮੇਰੇ ਤੇ ਵਸੇਬੇ ਦਾ ਕੇਸ ਕਿਸ ਬੇਸ ਤੇ ਲਾਇਆ ਸੀ ਕੋਰਟ ਦੇ ਵਿੱਚ? ਮੈਨੂੰ 2 ਸਾਲ ਕਿਸ ਬੇਸ ਤੇ ਇਹਨੇ ਕੋਰਟ ਦੇ ਚੱਕਰ ਕਟਵਾਏ?
ਤਾਂ ਹੈਗਾ ਵੀ ਸਰਾਂ ਦੇ ਮੁਤਾਬਕ ਉਧਰੋਂ ਤਲਾਕ ਹੋਇਆ ਵਾ ਤੇ ਦੁਬਾਰਾ ਨਿਕਾਹ।
ਨਾ, ਇਹਨੇ ਮੰਨਿਆ ਨਹੀਂ, ਇਹਨੇ ਤਾਂ ਮੰਨਿਆ ਨਹੀਂ ਤਲਾਕ, ਇਹਨੇ ਤਾਂ ਮੰਨਿਆ ਨਹੀਂ।
ਨਹੀਂ, ਸਰਾਂ ਦੇ ਮੁਤਾਬਕ ਦਾ ਬਾਬਾ ਜੀ ਮੰਨਣਾ ਹੀ ਪੈਣਾ ਉਹ, ਕਿਉਂਕਿ ਇਹ ਲਿਖਤੀ ਰੂਪ ਦੇ ਵਿੱਚ ਹੋਇਆ ਉਹ।
ਇੱਕ ਮਿੰਟ।
ਤੂੰ ਭੱਜਣ ਵਾਲੀਆਂ ਗੱਲਾਂ ਕਰੀ ਜਾਂਦਾ।
ਭੱਜਣ ਵਾਲੀ ਦਾ ਮੈਂ ਤਾਂ ਕਰਦਾ ਜੇ ਮੈਂ ਕਹਾਂ ਮੈਂ ਰੱਖਦਾ ਨਹੀਂ, ਮੈਂ ਤਾਂ ਕਹਿੰਦਾ।
ਫਿਰ ਹੋਰ ਤੂੰ ਕੀ ਕਹਿੰਦਾ? ਕਦੇ ਤੂੰ ਨੌਕਰੀ ਨੂੰ ਕਹਿੰਦਾ, ਕਦੇ ਤੂੰ ਨਿਕਾਹ ਨੂੰ ਕਹਿੰਦਾ, 10 ਵਾਰੀ ਨਿਕਾਹ ਕਰਾਉਂਗੇ ਤੁਸੀਂ।
ਨਿਕਾਹ ਤਾਂ ਹੋਊਗਾ ਹੀ ਹੋਊਗਾ ਬਾਬਾ ਜੀ, ਨਿਕਾਹ ਤੋਂ ਬਿਨਾਂ ਕਿ ਮੇਰੇ ਭੂਈ ਆ ਲੈ।
ਕਿਉਂ ਹੈਗੀ ਆ ਜੀ ਗੱਲ ਇਹ ਭਾਈ?
ਨਿਕਾਹ ਨਹੀਂ ਹੋਇਆ।
ਮੈਨੂੰ ਧਰਮ ਬਾਰੇ ਕੋਈ ਜਾਣਕਾਰੀ ਨਹੀਂ ਹੈ ਜੀ ਮੈਨੂੰ।
ਵੀ ਦੁਬਾਰੇ ਨਿਕਾਹ ਕਰੇ ਕਿਸੇ ਹੋਰ ਨਾਲ।
ਨਿਕਾਹ ਹੋ ਗਿਆ।
ਨਹੀਂ, ਇੱਕ ਮਿੰਟ, ਕਿਸੇ ਹੋਰ ਨਾਲ ਕਰਾਵੇ।
ਹਾਂਜੀ ਹਾਂਜੀ।
ਫਿਰ ਤੇਰੀ ਕੀ ਰਹਿ ਗਈ ਇਹ?
ਨਹੀਂ, ਤਲਾਕ।
ਨਹੀਂ, ਇੱਕ ਮਿੰਟ, ਤੂੰ ਮੈਨੂੰ ਦੱਸ।
ਹਾਂਜੀ।
ਜਦ ਇਹਨੇ ਕਿਸੇ ਹੋਰ ਨਾਲ ਹੀ ਨਿਕਾਹ ਕਰਾ ਲਿਆ, ਫਿਰ ਤੇਰੀ ਘਰ ਵਾਲੀ ਕਿੱਧਰੋਂ ਰਹਿ ਗਈ?
ਉਧਰੋਂ ਤਲਾਕ ਹੋ ਗਿਆ।
ਇੰਨਾ ਸਿਆਣਾ ਨਾ ਬਣ ਤੂੰ, ਕਿੰਨਾ ਕੁ ਪੜਿਆ ਤੂੰ?
ਨਹੀਂ ਪੜਿਆ ਤਾਂ ਬਾਬਾ ਮੈਂ ਕੁਛ ਨਹੀਂ ਹੈਗਾ।
ਕਿੰਨੀਆਂ ਨਮਾਜ਼ਾਂ
ਕਿਸੇ ਕਿਸੇ ਮੌਲਵੀ ਤੋਂ ਪਤਾ ਕਰ ਲਓ ਨਾ।
ਨਾ, ਤੂੰ ਮੈਨੂੰ ਦੱਸ। ਮੁਸਲਮਾਨ।
ਸਰਾਂ ਦੇ ਮੁਤਾਬਕ ਤਾਂ ਨੈਟ ਤੋਂ ਵੀ ਨਿਕਲਿਆ ਹੋਊ ਬਾਬਾ ਜੀ, ਕੱਢ ਕੇ ਵੀ ਦੇਖ ਲਓ ਵੀ ਮੈਂ
ਨਾ, ਹੋਰ ਨਾਲ ਨਿਕਾਹ ਕਰਾਉਣ ਦਾ ਕੀ ਮਤਲਬ?
ਨਿਕਾਹ ਤਾਂ ਇਹੀ ਹੁੰਦਾ ਹੈਗਾ ਵੀ ਜਦੋਂ ਮੇਰੇ ਤੋਂ ਇਹ 9 ਸਾਲ ਪਾਸੇ ਰਹਿ ਗਈ ਨਾ, ਕਦੇ ਵੀ ਕਿਸੇ ਵਕੀਲ ਤੋਂ ਪਤਾ ਕਰਕੇ ਦੇਖ ਲਓ ਤੁਸੀਂ, ਮੰਨ ਲਓ ਸਰਾਂ ਦੇ ਮੁਤਾਬਕ ਤਾਂ ਜਾਂ ਉਦੋਂ ਉਸ ਚੀਜ਼ ਨੂੰ ਤਲਾਕ ਮੰਨਿਆ ਜਾਂਦਾ, ਉਦੋਂ ਬਾਅਦ ਦੇ ਵਿੱਚ ਹੋਰ ਕਿਤੇ ਨਿਕਾਹ।
ਤੂੰ ਤਾਂ ਕਹਿ ਸਕਦਾ ਵੀ ਮੇਰੇ ਨਾਲ ਦੁਬਾਰੇ ਕਰਾ ਲੈ, ਚਲੋ ਵੱਖਰੀ ਗੱਲ ਹੈ, ਹੋਰ ਨਾਲ ਕਰਾਉਣ ਦਾ ਤਾਂ ਕੋਈ ਤੁਕ ਹੀ ਨਹੀਂ ਬਣਦੀ ਇਹ।
ਇਹਨੂੰ ਵਕੀਲ ਨਹੀਂ ਦੱਸ ਸਕਦਾ, ਇਹਨੂੰ ਮੁਫਤੀ ਸਾਹਿਬ ਦੱਸਣਗੇ।
ਨਹੀਂ ਤੁਸੀਂ
ਹੈਗਾ ਜੀ ਇਹ?
ਹਾਂ, ਇਹਨੂੰ ਵਕੀਲ ਕੋਈ ਨਹੀਂ ਦੱਸਦਾ, ਮੁਫਤੀ ਸਾਹਿਬ ਦੱਸਣਗੇ। ਜੀ ਕੁੜੀ ਨੇ ਤਿੰਨ ਵਾਰੀ ਕਹਿਤਾ ਸਾਡਾ ਤਲਾਕ ਆ, ਤਲਾਕ ਆ, ਤਾਂ ਤਲਾਕ ਉਹ ਨਹੀਂ ਹੋ ਸਕਦਾ। ਆਪਾਂ ਹੁਣ ਮੁਫਤੀ
ਫੇਰ ਲੈ, ਫਿਰ ਕੁੜੀ ਨੇ ਕਿਹਾ, ਤੁਸੀਂ ਕਿਹਾ ਭਾਈ?
ਮੈਨੂੰ ਤਾਂ ਇਹਨੇ ਪੋਸਟਰਾਂ ਹੀ ਭੇਜਿਆ ਜੀ ਲਿਖਤੀ ਦੇ ਵਿੱਚ, ਦੋ ਗਵਾਹਾਂ ਦੇ ਸਾਈਨ ਕਰਾਏ ਆ, ਮੇਰੇ ਉਹਦੇ ਕਿਤੇ ਸਾਈਨ ਨਹੀਂ ਹੋਏ ਹੋਏ, ਮੈਨੂੰ ਉਹਦੇ ਬਾਰੇ ਕੁਝ ਨਹੀਂ ਪਤਾ।
ਆਉਣੇ ਇੱਕ ਮਿੰਟ, ਆਉਣੇ। ਤੁਹਾਨੂੰ ਜਿਵੇਂ ਉਹ ਕਹਿੰਦੇ ਨੇ ਆਪਣਾ ਕਿਹਨੇ ਕਿਹਦੇ ਵੱਲੋਂ?
ਆਖਿਆ ਜੀ ਆਪਾਂ ਮੁਫਤੀ ਸਾਹਿਬ ਨੂੰ ਫੋਨ ਲਾ ਕੇ ਤੁਹਾਡੇ ਮੂੰਹ ਤੇ ਕਰਾ ਦਿੰਦੇ ਜੀ ਆਪਾਂ ਗੱਲ।
ਮੁਫਤੀ ਸਾਹਿਬ ਲਾਓ ਮਾੜਾ ਜਿਹਾ ਫੋਨ ਮੁਫਤੀ ਸਾਹਿਬ ਨੇ ਵੀ ਤੁਸੀਂ ਕਿਹਾ ਕਦੇ ਵੀ ਤਿੰਨ ਵਾਰੀ?
ਨਹੀਂ ਨਹੀਂ ਜੀ, ਮੈਂ ਤਾਂ ਤਲਾਕ ਮਨਜ਼ੂਰ ਹੀ ਨਹੀਂ। ਜੇ ਮੈਂ ਵਿਆਹ ਕਰਾਉਣਾ ਹੁੰਦਾ ਫਿਰ ਮੈਂ ਇਹਦੇ ਕਿਉਂ ਆਉਂਗੀ? ਮੈਂ ਕਿਤੇ ਹੋਰ ਕਰਵਾ ਲੈਂਦੀ।
ਬਈ ਸਰੇ ਵੇ ਤਲਾਕ ਭੇਜਤਾ, ਫਿਰ ਇਹਨੇ ਕੋਰਟ ਧੱਕੇ ਖਾਣੋਂ ਲਾਇਆ ਕੇਸ।
ਦੁਬਾਰੇ ਕਿਉਂ
ਫਿਰ ਉਹਨੇ ਕੋਰਟ 'ਚ ਕਿਉਂ ਲਾਇਆ ਕੇਸ? ਤਲਾਕ ਨਹੀਂ ਦੇ ਤਲਾਕ ਹੋ ਗਿਆ, ਫਿਰ ਇਹਨੇ ਕੋਰਟ 'ਚ ਕਿਉਂ ਕੇਸ ਲਾਇਆ? ਪਹਿਲਾਂ ਮੈਨੂੰ ਮੈਂ ਦੱਸੇ ਇਹ ਗੱਲ।
ਇਹ ਸਾਰੇ ਪਾਸੇ ਝੂਠਾ ਬੰਦਾ ਇਹ। ਹੁਣ ਨਾਂ ਰੱਖਣ ਦਾ ਮਾਰਾ ਇਹ ਕਿਤੇ ਕੁਛ ਕਹਿ ਜਾਂਦਾ, ਕਿਤੇ ਕੁਛ ਕਹਿ ਜਾਂਦਾ।
ਸਾਫ਼ ਕਰੋ ਜੀ ਗੱਲ, ਇਹ ਤਾਂ ਗੱਲਾਂ ਦੋ ਤਰਫੀਆਂ ਨੇ, ਦੋ ਪਾਸੇ ਗੱਲਾਂ ਨਹੀਂ ਚੁੱਪਿਆ ਜਾਂਦਾ।
ਸਾਫ਼ ਹੋਊ, ਸਾਰਾ ਕੁਝ ਸਾਫ਼ ਹੋਊਗਾ, ਸਾਰਾ ਕੁਝ ਸਾਫ਼।
ਆਪਣੇ ਸਿੰਘ ਸਾਹਿਬ ਕੋਲੇ ਇਹ ਗਿਆ, ਉੱਥੇ ਅਸੀਂ ਇਹਨਾਂ ਕੋਲੇ ਦਰਖਾਸਤ ਕਰੀ, ਬਿਨਾਂ ਕਿਸੇ ਇਹ ਲਾਲਚ ਤੋਂ ਇੱਕ ਇਨਸਾਨੀਅਤ ਤੌਰ ਤੇ ਸਾਡੇ ਨਾਲ ਤੁਰੇ। ਇਹਨਾਂ ਨੇ ਇਹਨਾਂ ਨੂੰ ਬੁਲਾਇਆ, ਜਿਹੜੀ ਦੂਜੀ ਧਿਰ ਮੁੰਡੇ ਵਾਲੇ ਧਿਰ, ਪਾਟੀ ਹੋਈ ਪੈਂਟ ਪਾ ਕੇ, ਸੜੀ ਹੋਈ ਕੋਈ ਕਿਸੇ ਦੀ ਮਰੂਤੀ ਗੱਡੀ ਲੈ ਕੇ, ਕਹਿੰਦਾ ਜੀ ਮੈਂ ਤਾਂ 5-6 ਹਜ਼ਾਰ ਰੁਪਇਆ ਕਿਸੇ ਤਨਖਾਹ ਤੇ ਕਿਸੇ ਦੀ ਦੁਕਾਨ ਤੇ ਕੰਮ ਕਰਦਾ। ਹਾਲਾਂਕਿ ਖੁਦ ਡਾਕਟਰ ਆ, 2011-12 ਤੋਂ ਇਹ ਕੰਮ ਕਰਦਾ, ਸੁੱਖ ਨਾਲ 1.5-2 ਲੱਖ ਰੁਪਈਆ ਮਹੀਨੇ ਦੀ ਆਮਦਨ ਆ, ਨੇੜੇ ਤੇੜੇ 50 ਪਿੰਡਾਂ 'ਚ ਨਾਂ ਚੱਲਦਾ। ਅਕਬਰ ਖਾਨ ਕਹਿ ਕੇ ਦੇਖ ਲਿਓ ਵੀ ਹੱਡੀਆਂ ਵਾਲਾ ਡਾਕਟਰ ਆ ਜਿਹੜਾ ਅਕਬਰ ਖਾਨ।
ਤੁਹਾਡਾ ਜੀਜਾ ਜੀ?
ਨੇੜੇ ਮੇਰਾ ਜਿਹੜਾ ਜੀ ਪ੍ਰਾਹੁਣਾ ਸਾਡਾ, ਨੇੜੇ ਤੇੜੇ ਨਾਂ ਚੱਲਦਾ। ਤੇ ਕੁੜੀ ਨੂੰ ਜਦੋਂ ਖਰਚਾ ਦੇਣਾ ਉਦੋਂ ਕਹਿੰਦਾ ਜੀ ਮੇਰੇ ਕੋਲੇ ਕੁਝ ਨਹੀਂ। ਜਿਹੜਾ ਇਹਦਾ ਪਿਓ ਆ, ਪਿਓ ਨੇ ਆਪਦਾ ਮੁੰਡਾ ਤੇ ਨੂੰਹ, ਮੇਰੀ ਭੈਣ ਨੂੰ 2015 ਤੋਂ ਬੇਦਖਲ ਕੀਤਾ ਹੋਇਆ। ਜਿਹੜਾ ਪਿਓ ਅੱਜ ਬੁੜਕ ਬੁੜਕ ਬੋਲਦਾ ਨਾ, ਇਸ ਪਿਓ ਨੇ ਆਪਦੇ ਮੁੰਡੇ ਨੂੰ 2015 'ਚ ਬੇਦਖਲ ਕੀਤਾ ਹੋਇਆ। ਉਹਦੇ ਅਖਬਾਰ ਦੀਆਂ ਫੋਟੋ ਸਟੇਟਾਂ ਸਾਰਾ ਕੁਝ ਹੈਗਾ, ਕੋਰਟ ਦੇ ਵਿੱਚ ਲਿਖਿਆ ਹੋਇਆ। ਤੇ ਮੁੰਡੇ ਦੇ ਨਾਂ ਤੇ ਅੱਜ ਕੱਲ ਅੱਜ ਦੇ ਟਾਈਮ 1 ਰੁਪਏ ਦੀ ਚੀਜ਼ ਨਹੀਂ ਹੈਗੀ ਘਰ ਦੇ ਵਿੱਚ।
ਫਿਰ ਜਾਣ ਬੁੱਝ ਕੇ ਹੋਇਆ?
ਜਾਣ ਬੁੱਝ ਕੇ ਹੋਇਆ। ਹੁਣ ਜੇ ਬੇਦਖਲ ਕੀਤਾ ਹੋਇਆ, ਅੱਜ ਉਹ ਮੁੰਡਾ ਇਹਨਾਂ ਦੇ ਘਰੇ ਕਿਉਂ ਬੈਠਾ? ਉਹ ਪਿਓ ਉਹਦਾ ਪੱਖ ਮੁੰਡੇ ਦਾ ਕਿਉਂ ਲੈ ਰਿਹਾ ਜੇ ਬੇਦਖਲ ਕੀਤਾ ਹੋਇਆ? ਇਹ ਗੱਲਾਂ ਦੇ ਜਵਾਬ ਦੇਣ ਆਪਾਂ ਨੂੰ ਇੱਥੇ ਆ ਕੇ ਅੱਜ।
ਆਪਣੇ ਘਰੇ ਕੁੜੀ ਬਸੂਗੀ, ਰਹੂਗੀ, ਜਿਵੇਂ ਵੀ ਆਪਣਾ ਬਣਦਾਗਾ ਸਾਰੇ ਸਿੰਘ ਸਾਹਿਬ ਜ਼ਬਾਨਾਂ ਦਾ। ਇਸ ਕੁੜੀ ਨੂੰ ਇੱਥੇ ਛੱਡ ਕੇ ਹੀ ਛੱਡ ਕੇ ਜਾਣਾ ਸੀ ਤਾਂ ਤਿੰਨ ਵਾਰੀ ਪਹਿਲਾਂ ਵੀ ਮੁੜ ਕੇ ਗਏ ਆ।
ਅਸੀਂ ਝੋਲੀ ਅੱਡੀ ਹੋਈ ਆ ਪੂਰੀ ਸਾਰੀ ਸੰਗਤ।
ਕਰਨਾ ਹੈ, ਅੱਜ ਮੁੜਨਾ ਨਹੀਂ। ਕੁੜੀ ਮਰ ਜੇ, ਰਹਿ ਜੇ, ਕੁਛ ਮਰਜ਼ੀ ਕਰ ਜੇ, ਇਸ ਘਰੋਂ ਕੁੜੀ ਦੀ ਅਰਥੀ ਜਾਊਗੀ, ਪਰ ਇਸ ਘਰੋਂ ਕੁੜੀ ਦਾ ਉਹ ਨਹੀਂ ਜਾਊਗਾ।
ਤੁਸੀਂ ਪਿਤਾ ਜੀ ਹੋ ਕੁੜੀ ਦੇ?
ਹਾਂਜੀ।
ਦੇਖੋ ਜੀ, ਭਾਵੁਕ ਹੋਏ ਜਾਂਦਾ ਜੀ।
ਆ ਬੱਚੇ ਨੂੰ ਪਿਓ ਮਿਲ ਜੂ ਕੋਈ? ਮੈਨੂੰ ਸਾਰੀ ਸੰਗਤ ਇੱਕ ਗੱਲ ਜਵਾਬ ਦੇ ਦਿਓ ਵੀ ਆਹ ਇਸ ਬੱਚੇ ਨੂੰ ਪਿਓ ਮਿਲ ਜੂ? ਠੀਕ ਹੈ, ਮੇਰੀ ਭੈਣ ਨੂੰ ਵੀ ਅਸੀਂ ਦੁਬਾਰੇ ਕਿਤੇ ਵਿਆਹ ਦਾਂਗੇ। ਉਹਨੇ ਵੀ ਦੁਬਾਰੇ ਵਿਆਹ ਕਰਾ ਲਿਆ, ਦੋ ਧੀਆਂ ਜੰਮੀ ਬੈਠਾ ਉਹ। ਪਹਿਲਾਂ ਤਾਂ ਉਹ ਕੁੜੀ ਦੀ ਗਲਤੀ ਹੈ ਜਿਹੜੀ ਨੇ ਉਹਦੇ ਨਾਲ ਵਿਆਹ ਕਰਾਇਆ। ਉਹ ਆਪਦੇ ਜਵਾਕ ਦਾ ਪਿਓ ਖੋਹ ਕੇ, ਉਹ ਤੋਂ ਪਿਓ ਖੋਹ ਕੇ ਉਹਦੇ ਨਾਲ ਵਿਆਹ ਕਰਾਇਆ। ਰਹਿੰਦਾ ਖੁੰਦਾ ਆ ਕੇ ਸਾਡੇ ਬੱਚੇ ਦਾ ਪਿਓ ਖੋਹ ਲਿਆ ਉਹਨੇ। ਕਿੱਡੀ ਵੱਡੀ ਗਲਤੀ ਆ। ਅਸੀਂ ਫਿਰ ਵੀ ਉਹ ਭੈਣ ਨੂੰ ਐਕਸੈਪਟ ਕਰਨ ਨੂੰ ਤਿਆਰ ਆ ਵੀ ਦੋਨੇ ਭੈਣਾਂ ਇਹ ਘਰੇ ਇੱਕ ਘਰੇ ਰਹੀ ਜਾਣ।
ਜਿਵੇਂ ਤੁਹਾਡੇ ਧਰਮ 'ਚ ਲਿਖਿਆ, ਪੁੱਛਣਾ ਵੀ ਚਾਹੀਦਾ ਸੀ ਪਹਿਲਾਂ ਵੀ ਸਾਡੇ ਧਰਮ 'ਚ ਲਿਖਿਆ ਕੋਈ ਵਿਆਹ ਕਰਾ ਲਈ ਮੁੰਡੇ ਦੂਜੀ।
ਇਹ ਨਹੀਂ ਵੀ ਕੱਲ ਨੂੰ ਇਹ ਕੋਈ ਉਹ ਕਰੂਗੀ ਕੁਛ ਵੀ ਉਹਦੇ ਉਹ ਨਹੀਂ ਕਰਾਂਗੇ, ਉਹਦੇ ਵੀ ਛਿੱਤਰ ਪੈਣਗੇ ਜੇ ਕੋਈ ਗੱਲ ਹੋਊਗੀ।
ਉਧਰ ਵੀ ਜ਼ਿੰਮੇਵਾਰੀ ਲੈ ਰਹੇ ਨੇ ਬਾਈ।
ਅੱਛਾ, ਨੌਕਰੀ ਵਾਲੀ ਇਹ ਆਪਾਂ ਇੱਕੇ ਗੱਲ ਹੁੰਦੀ ਹੈ ਨੌਕਰੀ ਦੀ, ਆਪਾਂ ਬਾਹਰ ਕੈਨੇਡਾ ਤੱਕ ਕੁੜੀਆਂ ਨੂੰ ਭੇਜ ਦਿੰਦੇ ਹਾਂ ਕੱਲੀਆਂ ਨੂੰ, ਜਿਹਨੂੰ ਆਪਾਂ ਗੁਆਂਢੀਆਂ ਦੇ ਨਹੀਂ ਜਾਣ ਦਿੰਦੇ।
ਉਹ ਬਰਾਬਰ ਦੀ ਤਾਂ
ਸਮਝ ਲੈ, ਜੇ ਕੋਈ ਨੁਕਸਾ ਦੱਸ ਦੋ ਵੀ ਆਹ ਭਾਈ ਚਰਿੱਤਰ ਹੈ, ਕੋਈ ਗੱਲ ਹੈ।
ਫੇਰ ਵੀ ਲੱਗੂ, ਸਾਡੇ ਫੋਨ ਲਾਓ ਜਰਾ, ਸਾਡੇ ਅੰਗੂਠੇ ਦਸਤਖਤ ਕਰਾਓ।
ਹੋਰ ਦੱਸੋ ਕੀ ਚਾਹੀਦਾ?
ਜੇ ਕਰਨਾ ਹੈ ਗਲਤ ਹੁੰਦਾ 9 ਸਾਲ ਚ ਕਰ ਲੈਂਦੀ, 9 ਸਾਲ ਦੀ ਕੱਲੀ ਇਹ ਰਹਿੰਦੀ ਹੈ ਤੇ ਦੂਜਾ ਵਿਆਹ ਹੋ ਗਿਆ ਤੇਰਾ, ਸਮਝ ਗਿਆ? ਹੁਣ ਉਹ ਬਸਣ ਆਈ ਹੈਗੀ। ਜੇ ਗਲਤ ਕੰਮ ਵਾਲੀ ਹੁੰਦੀ ਬਾਬੇ ਆਉਂਦੀ ਹੀ ਨਹੀਂ ਤੀ ਉਰੇ, ਇਹਨੇ ਕੀ ਕਰਨ ਆਉਣਾ ਸੀ?
ਇਹ ਚੁਸਤੀਆਂ ਕਰਦਾ ਇਹ।
ਜੇ ਗਲਤ ਕੰਮ ਵਾਲੀ ਆਉਂਦੀ ਨਹੀਂ ਤੀ ਇਹ ਇੱਥੇ।
ਜਦੋਂ ਮਤਲਬ ਮੈਂ ਆਪਦਾ ਹੱਕ ਮੰਗਦੀ ਸੀ ਉਦੋਂ ਕਹਿੰਦਾ ਸੀ ਮੇਰੇ ਕੋਲ 7,500 ਰੁਪਈਆ ਵੀ ਨਹੀਂ ਹੈਗਾ। ਅੱਜ ਇਹ ਮੇਰੀ 14,000 ਦੀ ਨੌਕਰੀ ਛਡਾਉਣ ਨੂੰ ਫਿਰਦਾ ਕਹਿੰਦਾ। ਤੇ ਤੁਸੀਂ ਦੱਸੋ ਵੀ ਫਿਰ ਇਹ ਕਿੱਥੋਂ ਇਨਸਾਫ ਦੀ ਗੱਲ ਆ? ਜੇ
ਉਹਨੀ ਸੱਚ ਤੇ ਖੜੇ ਆ, ਉਹ ਵੀ ਖੜੇ ਆ, ਮੁਲਾਜ਼ਮ ਵੀ ਖੜੇ ਆ, ਉਹ ਵੀ ਗਲਤੀ ਕੱਢਦੇ ਆ, ਕਹਿੰਦੇ ਵੀ ਇਹਨਾਂ ਦੇ ਵੀ ਹੱਕ ਬਣਦਾ ਇੱਥੇ ਰਹਿਣ ਦਾ। ਬਾਕੀ ਦੇਖਦੇ ਆ ਕੀ ਨਿਬੜਦੀ ਆ ਸਭ।
ਆਹ ਲੜਕੀ ਹੈ ਬਈ ਚੰਨਣ ਵਾਲ ਪਿੰਡ ਤੋਂ।
ਪੰਚਾਇਤ ਵੀ ਨਾਲ ਆ।
ਬਰਨਾਲੇ ਜ਼ਿਲ੍ਹੇ ਚ, ਬਰਨਾਲਾ ਜ਼ਿਲ੍ਹਾ ਪੈ ਗਿਆ ਭਾਈ।
ਹਾਂਜੀ।
ਦੇਖਦੇ ਆਂ ਤੇ ਆਪਾਂ ਇਹਦੇ ਵਿਚਾਰ
ਠੀਕ ਹੈ। ਹਾਂ ਜੀ ਜਥੇਦਾਰ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਾ ਕੁਝ ਨਿਬੜ ਗਿਆ ਸੀਗਾ। ਇਹਦੇ ਪਿਓ ਨੇ ਫਾਨਾ ਉਡਾਤਾ ਸੀ, ਸੱਚ ਕਹਿਣਾ ਝੂਠ। ਬਾਕੀ ਮੈਂ ਤਾਂ ਐਂ ਕਹਿੰਦਾ ਜਿਹੜੇ ਜਿੰਨੇ ਵੀ ਇੱਥੇ ਆਇਆ ਚਾਹੇ ਅੰਮ੍ਰਿਤਧਾਰੀ ਦੇ ਬਗੈਰ ਵੀ ਸੱਚ ਤਾਂ ਕਹਿ ਦਿਓ ਤੁਸੀਂ, ਸੱਚ ਬੋਲਣ ਦਾ ਮਾਦਾ ਤਾਂ ਰੱਖੋ ਆਪਦੇ ਵਿੱਚ। ਜੇ ਮੈਂ ਪੰਚਾਇਤ ਨੂੰ ਵੀ ਇਹ ਗੱਲ ਕਹਿਣਾ ਵੀ ਤੁਸੀਂ ਵੋਟਾਂ ਦਾ ਨਾ ਰੱਖੋ, ਇਹਨਾਂ ਦਾ ਭਵਿੱਖ ਖਰਾਬ ਹੁੰਦਾ ਬੱਚੇ ਦਾ। ਉਹਦੇ ਕੋਲ ਵੀ ਦੇਖੋ ਤੁਸੀਂ ਵੀ ਬੱਚੇ ਦੀ ਜ਼ਿੰਦਗੀ ਖਰਾਬ ਹੁੰਦੀ ਆ।
ਮੈਂ ਬੱਚੀ ਹੈ ਬਈ।
ਸੱਚ ਤੇ ਚਾਹੀਦਾ।
ਸਭ ਤੋਂ ਵੱਡੀ ਹੁੰਦੀ ਹੈ ਕਰੈਕਟਰ ਦੀ ਗੱਲ।
ਹਾਂ।
ਉਹ ਕਹਿੰਦਾ ਜੇ ਉਹ ਹੈਗਾ ਕੋਈ ਦੱਸੋ।
ਜਿਹੜੀ ਗੱਲ ਆ
ਇੱਜ਼ਤ ਪੱਖੋਂ ਬਿਲਕੁਲ ਠੀਕ ਆ ਕੁੜੀ।
ਚਰਿੱਤਰ ਦੀ ਗੱਲ ਆ।
ਫਿਰ ਵੀ ਇਹਨੇ ਮੌਕਾ ਦੇਤਾ, ਮੈਂ ਕਹਿੰਦੀ ਇੱਕ ਔਰਤ ਦਿੰਦੀ ਨਹੀਂ ਮੌਕਾ, ਸਾਹਮਣੇ ਸੌਕਣ ਬੈਠੀ ਹੋਵੇ
ਨਹੀਂ ਜਿਵੇਂ ਉਹਨੇ ਵਿਆਹ ਕਰਾ ਲਿਆ, ਇਹ ਵੀ ਕਰਾ ਸਕਦੀ ਸੀ।
ਕਰਾ ਸਕਦੀ
ਆ। ਜ਼ਿੰਦਗੀ ਕੁੜੀ ਦੀ ਖਰਾਬ ਹੋ ਜਾਣੀ ਬੱਚੀ ਦੀ, ਦੱਸ।
ਉਹਦੀਆਂ ਧੀਆਂ ਵੀ ਇਹਨੇ ਗੱਲ ਨਾਲ ਲਾ ਲਈਆਂ, ਫਿਰ ਵੀ ਮੌਕਾ ਦੇ ਦਿੱਤਾ ਵੀ ਕੋਈ ਨਹੀਂ ਮੈਂ ਭੈਣਾਂ ਵਾਂਗੂ ਰੱਖੂੰਗੀ।
ਕਿਉਂ ਬਾਬਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸਾਰ ਅਸੀਂ ਇਹਨਾਂ ਨੂੰ ਪੁੱਛਿਆ, ਪਹਿਲਾਂ ਮੁੰਡੇ ਨੂੰ ਪੁੱਛਿਆ, ਮੁੰਡਾ ਕਹਿੰਦਾ ਮੈਂ ਵਸਾ ਕੇ ਰਾਜੀ ਹਾਂ। ਕੁੜੀ ਨੂੰ ਪੁੱਛਿਆ, ਕੁੜੀ ਕਹਿੰਦੀ ਮੈਂ ਵਸ ਕੇ ਰਾਜੀ ਹਾਂ। ਤੇ ਪਿਓ ਨੇ ਮਗਰੋਂ ਆ ਕੇ ਹਜੇ ਝੱਜੂ ਪਾਇਆ ਤੇ ਫਿਰ ਕਹਿੰਦਾ ਵੀ ਮੁੰਡਾ ਚੱਲ ਪਿਓ ਵੀ ਪਰਾਂ ਹੋ ਗਿਆ। ਫਿਰ ਮੁੰਡਾ ਕਹਿੰਦਾ ਵੀ ਉਹ ਮੇਰੇ ਘਰ ਵਾਲੀ ਨੂੰ ਪੁੱਛਿਆ ਜਾਵੇ। ਉਹਦੇ ਘਰ ਵਾਲੀ ਨੂੰ ਪੁੱਛਿਆ ਦੂਜੇ ਵਿਆਹ ਨੂੰ ਉਹਨੇ ਵੀ ਮਤਲਬ ਆਪ ਚ ਜੱਫੀਆਂ ਪੈ ਗਈਆਂ, ਜਵਾਕ ਚੱਕ ਲਏ, ਜਮਾ ਤਿਆਰ ਹੋ ਗਿਆ।
ਦੂਜੇ ਵਿਆਹ ਨੂੰ। ਇੱਕ ਦੂਜੀ ਦੇ ਜਵਾਕ ਚੱਕ ਲਏ।
ਇੱਕ ਦੂਜੀ ਦੇ ਜਵਾਕ ਚੱਕ ਲਏ। ਦੁਬਾਰੇ ਫੇਰ ਮਤਲਬ ਜਿਹੜੀ ਉਹ ਨੌਕਰੀ ਤੇ ਲੱਗੀ ਹੋਈ ਹੈ ਕੁੜੀ, ਲੋਕ ਤਾਂ ਨੌਕਰੀਆਂ ਭਾਲਦੇ ਫਿਰਦੇ ਨੇ, ਇਹ ਮੁੰਡਾ ਕਹਿੰਦਾ ਮੈਂ ਨੌਕਰੀ ਛਡਾਉਣੀ ਹੈ।
ਫੇਰ
ਦੇਖੋ ਕਿੱਡਾ ਵੱਡਾ ਆਨੇ ਬਹਾਨੇ। ਅਸਲ 'ਚ ਉਹਦਾ ਜਿਹੜਾ ਪਿਓ, ਅਸਲ 'ਚ ਜਿਹੜਾ ਉਹਦਾ ਪਿਓ ਹੈ ਕਿ ਨਾ, ਉਹ ਪਿਓ ਨਹੀਂ ਮਤਲਬ ਘਰ ਬਸਣ ਦਿੰਦਾ ਇਹਨਾਂ ਦਾ, ਜਿਵੇਂ ਉਹ ਬੁੜੀ ਨਹੀਂ ਬਸਣ ਦਿੰਦੀ ਸੀ, ਉਹੀ ਕੰਮ ਹੈ ਇਹ ਸਾਰਾ।
ਕੀ ਕਹਿੰਦੇ ਵੀ ਨੌਕਰੀ ਛੱਡੋ ਫੇਰ ਵਸਾਵਾਂਗੇ।
ਫੇਰ ਕੌਣ ਵਸਾਊਗਾ? ਫਿਰ ਉਹ ਜਿਹੜੇ 4 ਰੁਪਏ ਉਹ ਕੁੜੀ ਤੇ ਲਾਉਂਦੀ ਆ, ਉਹ ਕਿੱਥੋਂ ਲਾਊਗੀ?
7000 ਮਹੀਨਾ ਜੀ ਕਹਿੰਦੇ ਖਰਚਾ ਕੁੜੀ ਦਾ।
14,000 ਤਨਖਾਹ ਹੋਈ।
14,000 ਉਹਦੀ ਕੁੜੀ ਦੀ ਤਨਖਾਹ ਹੈ। ਦੱਸੋ ਉਹ ਵਿਚਾਰੀ ਆਪਦਾ ਕੰਮ ਕਹਿੰਦੀ ਆ, ਮੈਂ ਘਰੇ ਵੀ ਕਰੂੰਗੀ, 6 ਘੰਟੇ ਡਿਊਟੀ ਆ। ਕੀ ਲੋਕ ਤਾਂ ਭਾਲਦੇ ਫਿਰਦੇ ਨੇ ਨੌਕਰੀਆਂ ਨੂੰ, ਇਹ ਕਹਿੰਦੇ ਛੱਡੋ ਜੀ ਛੇਤੀ, ਉਹਦੀ ਜੜ ਵੱਢਣੀ ਚਾਹੁੰਦੇ ਨੇ ਇਹ।
ਜਿਵੇਂ ਆਪਣਾ ਪੁਲਿਸ ਤੇ ਜੀ ਲੋਕਾਂ ਨੂੰ ਡਰ, ਐਵੇਂ ਜਿਵੇਂ ਬਾਬਿਆਂ ਤੋਂ ਬਹੁਤ ਕਹਿ ਦਿੰਦੇ ਨੇ ਬਾਬੇ ਆ ਕੇ, ਇਹ ਹੋ ਜਾਂਦੀ ਹੈ ਗੱਲ ਕਈ ਵਾਰੀ।
ਇਹ ਦਰਖਾਸਤਾਂ ਆਈਆਂ ਹੋਈਆਂ।
ਇਹ ਦਰਖਾਸਤਾਂ ਆਈਆਂ ਹੋਈਆਂ ਨੇ।
ਐਫੀਡੇਵਿਟ ਕਹਿ ਦੋ।
550 ਪਿਆ ਹੋਇਆ।
ਜਿਵੇਂ ਤੁਹਾਡੇ ਕੋਲੇ ਆ ਕੇ ਕਹਿੰਦੇ ਨੇ ਵੀ ਐਂ ਗੱਲਬਾਤ।
ਮੈਂ ਪੁੱਛਾਂ ਦੂਆ ਦੇ ਦੇ।
ਆ ਮੁੰਡਾ ਕਿਹੜਾ ਸਾਡੇ ਇਹ ਪਰਿਵਾਰ ਕਿਹੜਾ ਸਾਡਾ ਕੋਈ ਦੁਸ਼ਮਣ ਆ ਵੀ ਇਹ ਨਾਲ
ਨਹੀਂ ਨਹੀਂ ਬਾਬਾ ਜਾਇਜ਼ ਗੱਲ ਹੈ।
ਠੀਕ ਹੈ ਨੀ ਗੱਲ?
ਸਹੀ ਗੱਲ ਹੈ ਤੁਹਾਡੀ ਬਿਲਕੁਲ।
ਇਹ ਅਸੀਂ ਜਿਵੇਂ ਹੁਣ ਤੁਸੀਂ ਕਹੋ ਵੀ ਤੁਸੀਂ ਉਰੇ ਕਿਵੇਂ ਆਏ ਹੋ।
ਇਹਦਾ ਸੱਚ ਦੀ ਗੱਲ ਹੁਣ ਇਹ ਮੁੰਡਾ ਸਾਡੇ ਕੋਲ ਗਿਆ ਉੱਥੇ ਸਾਡੇ ਸਥਾਨ ਤੇ, ਇਹ ਕਹੇ ਵੀ ਸਾਨੂੰ ਇਹਨੂੰ ਦੁੱਖ ਆਇਆ ਫਿਰ। ਹਾਂਜੀ। ਇਹ ਸੁਣੀ ਸਾਰੀ ਗੱਲਬਾਤ। ਅਸੀਂ ਇਹ ਗੱਲ ਕਹਿੰਦੇ ਹੁੰਦੇ ਆ ਐਸਐਚਓ ਸਾਹਿਬ ਵੀ ਅਸੀਂ ਵਸੇਬਾ ਕਰਦੇ ਘਰ ਪਾੜਦੇ ਨਹੀਂ।
ਆਪਾਂ ਹੀ-
ਨਵੀਂ ਗੱਲ। ਕਿਉਂ ਪੰਚਾਇਤਾਂ ਨੂੰ ਪਤਾ ਹੁੰਦਾ ਜੀ, ਪਹਿਲਾਂ ਵਿੱਚ ਆਏ ਹੁੰਦੇ ਨੇ।
ਸਾਰੇ ਮੈਟਰ ਦਾ ਪਤਾ ਹੁੰਦਾ।
ਹਾਂ, ਇਸ ਕਰਕੇ ਪਹਿਲਾਂ ਪੰਚਾਇਤ ਨੂੰ ਤਾਂ ਲੈਂਦੇ ਹੀ ਲੈਂਦੇ ਨੇ ਹਰੇਕ ਪਿੰਡ ਦੀ ਨੂੰ।
ਮੁੱਖ ਹੈ ਜੀ, ਪੰਚਾਇਤ ਚੁਣੀ ਹੈ ਪਿੰਡ ਨੇ।
ਉਹ ਵੀ ਗੱਲ ਆਪਣੀ ਉਹਨਾਂ
ਪਰ ਹੱਕ ਸੱਚ ਇਥੇ ਘੱਟ ਹੀ ਚੱਲਦਾ ਜੀ।